So good morning everyone, Sat Sri ਅਕਾਲ, ਨਮਸਤੇ, ਆਦਾਬ।
Good morning.
Good morning, good morning. ਸਵਾਗਤ ਕਰਦੇ ਹਾਂ ਜੀ ਤੁਹਾਡਾ ਨਵੇਂ ਦਿਨ ਦੇ ਵਿੱਚ। ਆਪਾਂ ਆਪਦਾ ਲਾ ਲਿਆ ਸੀ ਤੰਬੂ ਤੇ ਸੁੱਤੇ ਸੀ ਰਾਤੀ, ਨੀਂਦ ਘੈਂਟ ਆ ਗਈ ਸੀ, ਵਧੀਆ ਆ ਗਈ ਸੀ। ਬਸ ਮਾੜੀ ਜਿਹੀ ਦਿੱਕਤ ਸੀ, ਆਪਾਂ ਗਲਤੀ ਕਰ ਲਈ ਸੀ ਰਾਤ ਨੂੰ। ਤੰਬੂ ਲਾਇਆ ਆਪਾਂ ਥੋੜਾ ਜਿਹਾ ਢਲਾਣ ਤੇ। ਰਾਤ ਨੂੰ ਸੋਈਦਾ ਉੱਤੇ ਸੀ, ਜਦੋਂ ਨੀਂਦ ਖੁੱਲਦੀ ਸੀ ਉਹ ਥੱਲੇ ਪਏ ਹੋਈਦਾ ਸੀ, ਤਿਲਕ ਜੀਦਾ ਸੀ ਥੱਲੇ ਨੂੰ। ਤੇ ਬਾਕੀ ਹੋਰ ਕੋਈ ਦਿੱਕਤ ਨਹੀਂ ਸੀ, ਬਸ ਇਹੀ ਸੀ। ਤੇ ਨਾ ਠੰਡ ਹੈਗੀ ਏ, ਬਾਹਲੀ ਠੰਡ ਨਹੀਂ ਹੈਗੀ, ਰਾਤ ਨੂੰ ਮਾੜੀ ਮੋਟੀ ਲੱਗੀ ਆ। ਬਾਈ ਕੋਲ ਹੈਗਾ ਸੀ।
ਮਿੱਠੀ ਮਿੱਠੀ ਠੰਡ ਆ।
ਹਾਂ, ਬਾਈ ਕੋਲ ਹੈਗੀ ਸੀ ਚਾਦਰ, ਇਹੀ ਲੈ ਲਈ ਸੀ ਆਪਾਂ। ਤੇ ਹੁਣ ਉੱਠੇ ਆ, ਸੂਰਜ ਨਿਕਲਣ ਵਾਲਾ ਹੀ ਹੈ, ਹਜੇ ਨਿਕਲਿਆ ਨਹੀਂ। ਚੱਲਦੇ ਆ ਬਾਹਰ ਨੂੰ, ਸਨਰਾਈਜ਼ ਦੇਖਦੇ ਆ ਤੇ ਫਿਰ ਚੱਲਦੇ ਆ ਉਸੇ ਗੁਰਦੁਆਰੇ। ਉਹ ਬਾਬਾ ਜੀ ਹੋਣਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ 7 ਵਜੇ ਆ ਜਿਓ, ਚਾਹ ਚੂਹ ਪੀ ਕੇ ਜਾਇਆ ਜੇ। 7 ਵਜੇ ਜਾਵਾਂਗੇ, ਚਾਹ ਚੂਹ ਪੀ ਕੇ ਫਿਰ ਜਿਹੜੀ ਜਗ੍ਹਾ ਤੇ ਆਪਾਂ ਚੜ੍ਹਾਈ ਚੜ੍ਹਨੀ, ਉਹ ਚੜ੍ਹਾਈ ਚੜੂਈ ਚੜ੍ਹਾਂਗੇ। ਫਿਰ 12 ਵਜੇ ਜਾਂ 1 ਵਜੇ ਵਾਪਸ ਆ ਕੇ ਉੱਥੋਂ ਲੰਗਰ ਛਕਾਂਗੇ। ਤੇ ਇਹ ਅੱਜ ਦਾ ਮਾੜਾ ਮੋਟਾ ਪਲਾਨ ਹੈ। ਇੱਕ ਜਗ੍ਹਾ ਤੇ ਜਾਣਾ ਆਪਾਂ, ਘੈਂਟ ਜਗ੍ਹਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਉਸ ਤੋਂ ਪਹਿਲਾਂ ਗਿੱਲਾ ਤਾਂ ਨਹੀਂ, ਮਾੜਾ ਮੋਟਾ ਗਿੱਲਾ, ਤਰੇਲ ਤਰੂਲ ਪਈ ਹੈ ਤੇ ਥੋੜਾ ਜਿਹਾ ਧੁੱਪ ਲਵਾਵਾਂਗੇ। ਤੇ ਤੁਸੀਂ ਓਨਾ ਚਿਰ ਲਓ ਸਨਰਾਈਜ਼ ਦੇ ਨਜ਼ਾਰੇ। ਆਹ ਚੜ੍ਹਨ ਵਾਲਾ ਹੀ ਹੈ ਬਸ। ਤੇ ਆਹ ਮੰਦਿਰ ਹੈ, ਆਸ਼ਰਮ ਹੈ ਅਸਲ 'ਚ, ਇਹ ਕ੍ਰਿਸ਼ਨ ਆਸ਼ਰਮ ਹੈ। ਇੱਥੇ ਅੰਦਰ ਰਾਤੀ ਭਜਨ ਭੁਜਨ ਵੀ ਹੁੰਦੇ ਪਏ ਸੀ। ਕ੍ਰਿਸ਼ਨ ਆਸ਼ਰਮ, ਉਹ ਸਾਹਮਣੇ ਵੀ ਮੰਦਿਰ ਹੈ। ਇੱਧਰ ਪੁਲਿਸ ਵਾਲਿਆਂ ਦਾ ਕੋਈ ਹਾਈ ਕਮਾਂਡ ਦਾ ਕੁਛ ਹੈਗਾ, ਉਹ ਵੀ ਮੰਦਿਰ ਹੈ। ਚਾਰੇ ਪਾਸੇ ਮੰਦਿਰ ਹੀ ਮੰਦਿਰ ਨੇ। ਤੇ ਉਹ ਜਿੱਥੇ ਆਪਾਂ ਤੰਬੂ ਲਾਇਆ, ਉਹ ਪਿਛਲੇ ਪਾਸੇ ਇੱਥੇ ਵੀ ਉਹ ਹੈ ਦਰਗਾਹ। ਤੇ ਬਾਬਿਆਂ ਦੇ ਨਾਲ ਘਿਰੇ ਹੋਏ ਆਪਾਂ ਚਾਰੇ ਪਾਸਿਓਂ, ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ, ਸਾਰਿਆਂ ਦੀ ਗੋਦ ਦੇ ਵਿੱਚ ਬੈਠੇ ਹੋਏ ਆਪਾਂ। ਤੇ ਲਓ ਤੁਸੀਂ ਇੱਕ ਵਾਰੀ ਸਨਰਾਈਜ਼ ਦੇ ਨਜ਼ਾਰੇ ਲਓ ਤੁਸੀਂ, ਤੇ ਮਿਲਦੇ ਤੁਹਾਨੂੰ ਸਨਰਾਈਜ਼ ਦੇ ਬਾਅਦ। ਤੇ ਲਓ ਜੀ, ਸਨਰਾਈਜ਼ ਹੋ ਗਿਆ ਹੈ। ਕਮੈਂਟ ਕਰਕੇ ਜਰੂਰ ਦੱਸਿਓ ਕਿ ਸਨਰਾਈਜ਼ ਕਿਵੇਂ ਦਾ ਲੱਗਿਆ। ਆਪਣਾ ਪਹਿਲਾ ਆਫਬੀਟ ਪਲੇਸ ਜਿਹੜਾ ਆ ਪਹਾੜੀ, ਜਿੱਥੇ ਆਪਾਂ ਰਾਤੀ ਟੈਂਟ ਲਾਇਆ ਸੀ, ਤੇ ਮਾਹੌਲ ਤੁਹਾਨੂੰ ਪਹਿਲਾਂ ਵਿਖਾਤਾ ਸੀ। ਹੁਣ ਸੂਰਜ ਚੜ੍ਹ ਗਿਆ ਥੋੜਾ ਜਿਹਾ। ਤੇ ਲਓ ਜੀ, ਤੰਬੂ ਤੁੰਬੂ ਆਪਾਂ ਇਕੱਠਾ ਕਰ ਲਿਆ ਤੇ ਚੱਲ ਪਏ ਚੜ੍ਹਾਈ ਤੋਂ ਥੱਲੇ।
ਓ ਬਾਈ, ਐਦਾਂ ਦੀ ਢਲਾਣ ਹੈ ਬਾਈ। ਜਾਣਾ ਆਪਾਂ ਵਾਪਸ ਗੁਰਦੁਆਰੇ, ਉੱਥੇ ਛਕਣਾ ਲੰਗਰ ਲੁੰਗਰ ਤੇ ਫੇਰ ਅਗਲੇ ਐਡਵੈਂਚਰ ਨੂੰ ਚੱਲਣਾ। ਆਵਾਜ਼ ਤਾਂ ਬੰਦ ਹੋ ਗਈ, ਮੈਨੂੰ ਲੱਗਦਾ ਆਪਾਂ ਲੇਟ ਹੋ ਗਏ ਹਾਂ, 8 ਵਜੇ ਤੱਕ ਸੀ। ਬਾਕੀ ਕੋਈ ਨਹੀਂ, ਦੇਖਦੇ ਹਾਂ, ਕੋਸ਼ਿਸ਼ ਕਰਨੇ ਆ, ਨਹੀਂ ਤੇ ਕਿਤੇ ਢਾਬੇ ਢੁੱਬੇ ਜਾਂ ਛੋਟੀ ਜੀ ਰੇਹੜੀ ਰੂੜੀ ਤੋਂ ਤਾਂ ਚਾਹ ਪੀਵਾਂਗੇ ਹੀ, ਛੋਟੀ ਦੁਕਾਨਾਂ ਤੋਂ। ਤੇ ਚੱਲਦੇ ਆ ਥੱਲੇ। ਰਸਤਾ ਆਹ ਹੈ ਵੈਸੇ। ਟਾਈਮ 9 ਵੱਜਣ ਵਾਲੇ ਆ, 8:50 ਹੋ ਗਿਆ। 8:50 ਹੋ ਗਿਆ ਜੀ ਟਾਈਮ ਤੇ ਆਪਾਂ ਨੂੰ ਮਿਲ ਗਿਆ ਸੀ ਨਾਸ਼ਤਾ ਪਾਣੀ। ਅਸੀਂ ਸਮਝਦੇ ਸੀ ਲੇਟ ਹੋ ਗਏ, ਲੇਟ ਵੈਸੇ ਹੋ ਵੀ ਗਏ ਸੀ। 8 ਵਜੇ ਤੱਕ ਹੁੰਦਾ ਸਾਰਾ ਤੇ ਆਪਾਂ ਨੂੰ 8:30 ਹੀ ਹੋ ਗਏ ਸੀ ਇੱਥੇ ਪਹੁੰਚਦਿਆਂ ਨੂੰ ਤੇ 15-20 ਮਿੰਟ ਲੱਗੇ ਆਪਾਂ ਨੂੰ। ਪ੍ਰਸ਼ਾਦ ਛਕਿਆ ਦੂਜਾ ਸੂਜੀ ਵਾਲਾ ਤੇ ਨਾਲ ਚਾਹ ਸੀਗੀ, ਪੀ ਪੂ ਲਈ ਏ, ਫ੍ਰੀ ਹੋ ਗਏ ਆ। ਹੁਣ ਪਹਿਲਾਂ ਆ ਬਾਈ ਨੇ ਕਰਨਾ ਫੋਨ ਚਾਰਜ, ਆਪਣੇ ਹਰਸ਼ ਬਾਈ ਨੇ। ਇਹਦਾ ਫੋਨ ਚਾਰਜ ਕਰਕੇ ਤੇ ਫਿਰ ਚੱਲਦੇ ਆ ਹਰ ਜਗ੍ਹਾ ਤੇ। ਅਜੇ ਨਹੀਂ ਦੱਸਣਾ ਤੁਹਾਨੂੰ, ਜਾ ਕੇ ਦੱਸਾਂਗੇ। ਅੱਜ ਸ਼ਿਵਰਾਤਰੀ ਏ ਤੇ ਆਪਾਂ ਹੈਗੇ ਵੀ ਸ਼ਿਵ ਜੀ ਦੇ ਜਿਹੜਾ ਪਵਿੱਤਰ ਮੰਦਿਰ ਏ ਉਹਦੇ ਲਾਗੇ ਆ ਤੇ ਭੀੜ ਹੁਣੇ ਤੋਂ ਇਕੱਠੀ ਹੋਣੀ ਸ਼ੁਰੂ ਹੋ ਗਈ ਏ। ਉਹ ਰਾਤੀ ਉੱਥੇ ਆਪਾਂ ਲਾਇਆ ਸੀ ਕੈਂਪ ਇੱਥੇ ਕੁ, ਉੱਥੇ ਆਪਾਂ ਟੈਂਟ ਆਪਦਾ ਲਾਇਆ ਸੀ, ਕੈਂਪਿੰਗ ਕੀਤੀ ਸੀ ਤੇ ਲੱਗੇ ਜਾਂਦੇ ਬਸ। ਅੱਗੇ ਕਿੱਥੇ ਜਾਣਾ, ਇੱਕ ਤੁਹਾਨੂੰ ਦੱਸ ਹੀ ਦਿੰਨੇ ਆ, ਪਤਾ ਤੁਹਾਨੂੰ ਲੱਗ ਗਿਆ ਹੋਣਾ, ਥੰਬਨੇਲ ਤੋਂ ਹੀ ਪਤਾ ਲੱਗ ਗਿਆ ਹੋਣਾ।
ਟਾਈਟਲ ਦੇਖ ਲਿਆ ਹੋਣਾ।
ਹਾਂ, ਥੰਬਨੇਲ ਤੋਂ, ਟਾਈਟਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਜਗ੍ਹਾ ਹੈਗੀ ਹੈ Harihar Fort, Harihar Fort, ਜਿਹੜਾ ਕਿ ਇਹ ਬਹੁਤ ਖਤਰਨਾਕ ਜਿਹਦੀ ਚੜ੍ਹਾਈ ਏ, ਬਹੁਤ ਖਤਰਨਾਕ ਲੋਕੇਸ਼ਨ ਤੇ ਆ, ਜਿਹਨੂੰ ਅਜੇ ਤੱਕ ਕੋਈ ਨਹੀਂ ਸੀ ਜਿੱਤ ਸਕਿਆ। ਤੇ ਹੁਣ ਉਹਨੂੰ ਆਪਾਂ ਸਰ ਕਰਨ ਚਾਹੁੰਦੇ ਪਏ ਆ, ਆਪਾਂ ਜਿੱਤ ਕੇ ਆਣਾ ਉਹਨੂੰ।
15 ਕਿਲੋਮੀਟਰ ਆ ਇੱਥੋਂ।
ਹਾਂ, ਇੱਥੋਂ 15 ਕਿਲੋਮੀਟਰ ਦਿਖਾ ਰਿਹਾ। ਚੜ੍ਹਦੇ ਆ ਮੇਨ ਰੋਡ ਤੇ, ਇੱਥੋਂ ਦੀ ਸ਼ਾਰਟਕਟ ਹੈਗਾ ਜਿਹੜਾ ਹਾਈਵੇ, ਉਹਦੇ ਤੇ ਚੜ੍ਹਦੇ ਆ ਤੇ ਕੋਈ 5-7 ਕਿਲੋਮੀਟਰ ਤਾਂ ਉਹਦੇ ਤੇ ਹੀ ਏ, ਹਾਈਵੇ ਤੇ ਹੀ। ਤੇ ਗਾਂਹ ਜਾ ਕੇ ਔਖਾ ਹੋ ਜਾਏਗਾ, ਗਾਂਹ ਜੇ ਕੋਈ ਪਿੰਡ 'ਚ ਗਿਆ ਉਹੀ ਲਿਜਾ ਸਕਦਾ। ਤੇ ਬਾਕੀ ਦੇਖਦੇ ਆ ਕਿੰਨੇ ਚਿਰ 'ਚ ਪਹੁੰਚਦੇ ਆ।
ਅੱਗੇ
ਹਾਂ।
ਮੈਂ ਅੱਗੇ ਜੰਗਲ ਹੀ ਜੰਗਲ ਆ।
ਹਾਂ, ਅੱਗੇ ਜੰਗਲ ਹੀ ਜੰਗਲ ਏ। ਤੇ ਚੱਲਦੇ ਆ, ਵੇਖਦੇ ਆ ਕਿੰਨੀ ਦੇਰ 'ਚ ਪਹੁੰਚਨੇ ਆ। 15 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਆਪਾਂ। ਤੇ ਆ ਬੈਰੀਕੇਡਿੰਗ ਸ਼ੁਰੂ ਕਰਤੀ ਹੋਈ ਏ।
ਸ਼ਿਵਰਾਤਰੀ ਆ ਨਾ ਅੱਜ?
ਹਾਂ, ਅੱਜ ਸ਼ਿਵਰਾਤਰੀ ਤੇ ਆਪਾਂ ਫਿਰਦੇ ਵੀ ਸ਼ਿਵ ਦੀ ਨਗਰੀ 'ਚ ਆ, ਮਤਲਬ ਜਿੱਥੇ ਸ਼ਿਵ ਜੀ ਦਾ ਪਵਿੱਤਰ ਸਥਾਨ ਹੈ। ਭਾਈ, ਆਪਾਂ ਰੁਕੇ ਸੀ ਆ ਪੰਪ ਤੇ, HP petroleum.
ਹਿੰਦੁਸਤਾਨ ਪੈਟਰੋਲੀਅਮ। ਤੇ ਜ਼ਰੂਰੀ ਕੰਮ ਲਈ ਇੱਥੇ ਰੁਕੇ ਸੀ, ਸਾਰੇ ਜ਼ਰੂਰੀ ਕੰਮ ਕਰ ਲਏ ਆ। ਪਾਣੀ ਆਪਾਂ ਭਰਿਆ ਤਾਂ ਸੀ ਉੱਥੋਂ ਆਪਣੇ ਗੁਰਦੁਆਰਿਓਂ, ਜਿੱਥੇ ਆਪਾਂ ਲੰਗਰ ਦਾ ਨਾਸ਼ਤਾ ਕਰਕੇ ਆਏ ਆ, ਪਰ ਪਾਣੀ ਉਹ ਹੈਗਾ ਸੀ, ਇਹ ਦੂਸਰਾ ਗਰਮ ਸੀਗਾ। ਇੱਥੇ ਵਾਟਰ ਕੂਲਰ ਲੱਗਿਆ ਸੀ, ਇੱਥੋਂ ਆਪਾਂ ਪਾਣੀ ਵੀ ਠੰਡਾ ਭਰ ਲਿਆ, ਬੋਤਲਾਂ ਭਰ ਲਈਆਂ, ਤਿੰਨ ਬੋਤਲਾਂ ਨੇ, ਇੱਕ ਬੈਗ 'ਚ ਤੇ ਦੋ ਆ ਬਾਈ ਨੇ ਕਿੱਟ ਦੇ ਬਾਹਰ। ਬੋਤਲਾਂ ਬੂਤਲਾਂ ਭਰ ਲਈਆਂ, ਸਾਰੇ ਰੈਡੀ ਹੋ ਗਏ ਆ ਤੇ ਚੱਲ ਪਏ ਹੁਣ ਅੱਗੇ ਨੂੰ। ਸ਼ਿਵਰਾਤਰੀ ਏ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਆਪਾਂ ਹੈਗੇ ਵੀ ਸ਼ਿਵ ਜੀ ਦੇ ਨਗਰੀ, ਜਿੱਥੇ ਜਿਹੜੇ ਸ਼ਿਵ ਜੀ ਦੇ 12 ਰੂਪ ਨੇ। ਇਹ ਕਿਹੜੇ ਲਿੰਗ ਸੀਗੇ?
12 ਜੋਤਿਰਲਿੰਗ।
ਜੋਤਰਲਿੰਗ, ਹਾਂ। ਸ਼ਿਵ ਜੀ ਦੇ ਜਿਹੜੇ 12 ਜੋਤਰਲਿੰਗ ਹੈ, ਉਹਨਾਂ ਵਿੱਚੋਂ ਇੱਕ ਜੋਤਰਲਿੰਗ ਇਸ ਜਗ੍ਹਾ ਤੇ ਆ, ਤ੍ਰਿੰਬਕੇਸ਼ਵਰ।
ਇਹ 8ਵੇਂ ਨੰਬਰ ਤੇ ਹੁੰਦਾ।
ਅੱਠਵੇਂ ਤੇ? ਅੱਛਾ, ਅੱਠਵੇਂ ਨੰਬਰ ਤੇ ਉਹਨਾਂ ਵਿੱਚੋਂ ਆਉਂਦਾ ਤੇ ਆਪਾਂ ਇੱਥੇ ਹੀ ਆ। ਤੇ ਅੱਜ ਸ਼ਿਵਰਾਤਰੀ ਹੈ, ਸ਼ਿਵਰਾਤਰੀ ਵਾਲਾ ਪੂਰਾ ਮਾਹੌਲ ਹੈ। ਅਜੇ ਤੱਕ ਜ਼ਿਆਦੀ ਕੀ ਇਹਨੂੰ ਕਹਿੰਦੇ ਆ, ਸ਼ਰਧਾਲੂ ਯਾਤਰੀ ਹਜੇ ਤੱਕ ਆਏ ਨਹੀਂ, ਪਰ ਹੌਲੀ ਹੌਲੀ ਆਉਣੇ ਸ਼ੁਰੂ ਹੁੰਦੇ ਪਏ। ਹਜੇ ਹੁਣ 10 ਵੱਜੇ ਆ। ਤੇ ਆ ਚਾਰੇ ਪਾਸੇ ਆ ਵੇ, ਉਹ ਸਾਹਮਣੇ ਵੀ ਕੋਈ ਸਮਾਗਮ ਦਾ ਲੱਗਦਾ ਸੀਨ, ਕੋਈ ਪੰਡਾਲ ਸਜਿਆ ਹੋਇਆ, ਚਾਨਣੀਆਂ ਲੱਗੀਆਂ ਨੇ।
ਤੇ ਇੱਕ ਗੱਲ ਪਤਾ ਆਪਾਂ ਵਧੀਆ ਕੀ ਕੀਤੀ ਸੀ ਕਿ ਨਾ ਆਪਾਂ ਕੱਲ ਘੁੰਮ ਲਿਆ ਉਹ ਮੰਦਿਰ। ਜੇ ਅੱਜ ਜਾਂਦੇ ਨਾ, ਅੱਜ ਨਹੀਂ ਆਪਾਂ ਉੱਥੇ ਪੈਰ ਵੀ ਰੱਖ ਹੋਣਾ।
ਕੱਲ ਵੀ ਗਏ ਸੀ ਆਪਾਂ, ਟਾਈਮ ਕਾਫੀ ਲੱਗ ਗਿਆ ਸੀ, 30-40 ਮਿੰਟ ਮੈਨੂੰ ਲੱਗ ਗਏ ਸੀ, ਆਹ ਬਾਈ ਨੂੰ ਤਾਂ ਬਾਹਲਾ ਹੀ ਟਾਈਮ ਲੱਗ ਗਿਆ ਸੀ।
ਮੈਨੂੰ ਤੇ ਬਾਹਲਾ ਕੋ ਮੇਰੀ ਟਾਈਮ ਤੇ ਉਹ ਆਉਂਦਾ ਸੀ ਨਾ ਪੀੜ੍ਹੀ ਜਿਹਦੇ ਵਿੱਚ ਉਹ ਕੁਛ ਰੱਖ ਕੇ ਲਿਆਉਂਦਾ ਸੀ।
ਹਾਂ, ਇਹਦੇ ਟਾਈਮ ਤੇ ਉਹ ਕੁੰਡ ਆਉਂਦਾ ਪਿਆ ਸੀ ਜਿਹੜਾ ਸ਼ਿਵਲਿੰਗ ਤੇ ਪਾਉਂਦੇ ਆ, ਕਿਤੋਂ ਭਰ ਕੇ ਲਿਆਏ ਹੋਣਗੇ, ਗੰਗਾ ਤੋਂ ਭਰ ਕੇ ਲਿਆਏ ਹੋਣਗੇ, ਉਹ ਕਰਦੇ ਪਏ ਸੀ, ਇਸ ਕਰਕੇ ਇਹਨੂੰ ਜ਼ਿਆਦਾ ਟਾਈਮ ਲੱਗ ਗਿਆ ਸੀ। ਆਪਣੇ 30-40 ਮਿੰਟ ਲੱਗੇ ਸੀ। ਇੱਥੋਂ ਆਪਾਂ ਲੈ ਲਿਆ ਜੀ ਥੋੜੇ ਬਹੁਤੇ ਫਰੂਟ। ਆਹ ਗੇਟ ਵੀ ਮੰਦਰ ਵੱਲ ਹੀ ਜਾਂਦਾ, ਇਹ ਸਿੱਧਾ ਜਾਂਦਾ ਤੇ ਹੁਣ ਬੰਦ ਕਰ ਦਿੱਤਾ ਹੋਇਆ ਅੱਗੋਂ। ਉਧਰੋਂ ਦੀ ਜਿੱਧਰੋਂ ਆਪਾਂ ਗਏ ਸੀ, ਘੁੰਮ ਘੁੰਮ ਕੇ ਲੈ ਕੇ ਜਾਂਦੇ ਸਾਰਿਆਂ ਨੂੰ, ਕਿਉਂਕਿ ਸ਼ਿਵਰਾਤਰੀ ਹੈ ਤੇ ਭੀੜ ਬੜੀ ਹੋ ਜਾਂਦੀ ਹੈ। ਫਰੂਟ ਫਰਾਟ ਲਏ ਆਪਾਂ ਤਾਂ ਬਾਈ ਚਾਂਸ ਜੇ ਆਪਾਂ ਨੂੰ ਭੁੱਖ ਲੱਗਦੀ ਏ ਤੇ ਲੱਗਦਾ ਹੀ ਏ ਸਾਨੂੰ, ਅਸੀਂ ਲੇਟ ਹੋ ਜਾਂਗੇ। ਉਵੇਂ ਤਾਂ ਕਿੰਨੇ ਵਜੇ? 11 ਤੋਂ 2, 11 ਤੋਂ 1, ਹਾਂ, 11 ਤੋਂ 1, 11 ਤੋਂ 1 ਲੰਗਰ ਚੱਲਦਾ ਉੱਥੇ ਗੁਰਦੁਆਰੇ, ਤੇ ਅਸੀਂ ਸ਼ਾਇਦ ਲੇਟ ਹੋ ਜਾਂਗੇ ਕਿਉਂਕਿ 10 ਤਾਂ ਇੱਥੇ ਵੱਜ ਗਿਆ। ਤੇ ਬਾਕੀ ਦੇਖਾਂਗੇ ਕਦੋਂ ਤੱਕ ਪਹੁੰਚਨੇ ਆ, ਤੇ ਨਹੀਂ ਤੇ ਫਿਰ ਸ਼ਾਮ ਵਾਲਾ ਲੰਗਰ ਤਾਂ ਛਕਾਂਗੇ ਹੀ ਚੱਲ ਕੇ।
ਇਹ ਨਾ ਛਕ ਹੋਏ ਤੇ ਫਿਰ ਉੱਤੇ ਪਹਾੜ ਤੇ ਕੈਂਪਿੰਗ।
ਹਾਂ, ਤੇ ਜੇ ਸ਼ਾਮ ਵੀ ਆਪਾਂ ਨੂੰ ਪੈ ਗਈ ਉੱਥੇ, ਤੇ ਫਿਰ ਕੈਂਪਿੰਗ ਵੀ ਉੱਤੇ ਪਹਾੜ ਤੇ ਹੀ ਕਰਾਂਗੇ। ਤੇ ਥੋੜੀ ਬਹੁਤੀ ਸਮਾਨ ਦੀ ਐਡਜਸਟਮੈਂਟ ਕਰਨੇ ਪਏ ਆ, ਕਰਕੇ ਤੇ ਚੱਲਨੇ ਆ ਫਿਰ। ਆ ਤਾਂ ਗਏ ਰੋਡ ਤੇ, ਲਿਫਟਾਂ ਮੰਗਣੇ ਆ ਹੁਣ।
ਮਿਲ ਗਈ ਸੀ ਆਪਾਂ ਨੂੰ, ਉਹ ਬਾਈ ਨੇ ਦਿੱਤੀ, ਉਹ ਗਿਆ, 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 ਗਿਆ। ਲਿਫਟ ਮਿਲ ਗਈ ਆਪਾਂ ਨੂੰ 2-2.5 ਕਿਲੋਮੀਟਰ ਦੀ। ਮੇਨ ਹਾਈਵੇ ਤੋਂ ਆਪਾਂ ਥੱਲੇ ਨੂੰ ਉਤਰ ਆਏ ਹਾਂ ਹੁਣ। ਇੱਥੋਂ ਪੇਂਡੂ ਇਲਾਕਾ ਸ਼ੁਰੂ ਹੈ ਬਾਈ। ਇੱਥੋਂ ਜਿਹੜਾ ਵੀ ਮਿਲਿਆ ਬਹਾ ਹੀ ਲਏਗਾ ਮੈਨੂੰ ਲੱਗਦਾ। Thank you, thank you very much. ਇਹ ਅੰਕਲ ਜੀ ਨੇ ਆਪਾਂ ਨੂੰ ਲਿਫਟ ਦਿੱਤੀ ਹੈ। ਕਿਹਾ ਤਾਂ ਇਹਨਾਂ 1 ਕਿਲੋਮੀਟਰ ਸੀ, ਪਰ ਆਪਾਂ ਨੂੰ 4-5 ਕਿਲੋਮੀਟਰ ਲੈ ਆਏ, ਇੰਨਾ ਹੋਏਗਾ?
ਜ਼ਿਆਦਾ ਲਿਆਇਆ।
ਜ਼ਿਆਦਾ। ਆ ਗਏ ਜੀ ਆਪਾਂ ਤਾਲੇਗਾਂਵ ਕਰਕੇ ਪਿੰਡ ਹੈ ਕੋਈ, ਉਹਦੇ ਵਿੱਚ ਆ ਗਏ ਆਪਾਂ। ਥੋੜਾ ਪਿੰਡ ਫਿਰ ਲਈਏ, ਘੁੰਮ ਲਈਏ।
ये गांव का नाम क्या है?
कुछ नहीं है।
काचुली।
काचुली।
वो तो कह रहे तालेगांव।
वो भाई।
ऊपर है काचुली, ये बाजू में तालेगांव।
अच्छा, आ गया तालेगांव।
ये क्या बना रहा है?
वीडियो।
हम बना रहे हैं डॉक्यूमेंट्री।
ਵੀਡੀਓ ਬਣਾ ਰਹੇ।
टीवी पे देखना, अगर टीवी होगी तो।
ਮੈਪ ਤੇ ਨਹੀਂ ਹੈਗਾ ਇਹਦਾ ਨਾਮ ਤੇ। ਸਹੀ ਜਗ੍ਹਾ ਹੈ, ਥੋੜਾ ਆਫ ਬੀਟ ਆ ਕੇ ਵੀ ਜੋ ਟਰੈਵਲਰ ਜਾਂ ਟੂਰਿਸਟ ਕਰਦੇ ਆ, ਉਹਦੇ ਤੋਂ ਥੋੜਾ ਹਟ ਕੇ ਪਿੰਡ ਘੁੰਮਣ ਤੇ ਨਜ਼ਾਰੇ ਆ ਰਹੇ, ਮਜ਼ੇ ਆ ਰਹੇ ਆ। ਬਾਈ ਹੁਣ ਤੁਹਾਨੂੰ ਦੱਸੇਗਾ ਕੁਛ।
ਟਰੈਵਲਰ, ਟੂਰਿਸਟ ਦੋ ਅੱਡ ਅੱਡ ਕੈਟੇਗਰੀ ਆ। ਅਸੀਂ ਆ ਟਰੈਵਲਰ, ਟੂਰਿਸਟ ਨਹੀਂ ਅਸੀਂ।
ਬਿਲਕੁਲ।
ਟੂਰਿਸਟ ਇੱਕ ਦਿਨ ਚ ਉਹ ਘੁੰਮਦਾ ਉਹੀ ਆ ਜਿਹੜੀ ਫੇਮਸ ਜਗ੍ਹਾ ਹੁੰਦੀ ਬਸ।
ਉਹੀ ਗੱਲ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, A ਤੋਂ B ਜਾਂਦੇ ਨੇ, ਖਰਚਾ ਕਰਦੇ ਨੇ 10,000, 15,000 ਤੇ ਵਾਪਸ ਆ ਜਾਂਦੇ। ਅਸੀਂ ਉਹੀ 10-15 ਹਜ਼ਾਰ ਦੇ ਵਿੱਚ ਪਤਾ ਨਹੀਂ ਕਿੰਨੀਆਂ ਥਾਵਾਂ ਘੁੰਮ ਲੈਣੀਆਂ।
ਅਸੀਂ ਤਾਂ 100-200 ਰੁਪਏ ਚ ਕੋਈ ਕੱਢ ਲਈਦੇ ਦਿਨ ਦਿਨ ਪੂਰੇ ਪੂਰੇ।
ਅੱਜ ਆਪਾਂ ਨੂੰ ਦੂਜਾ ਦਿਨ ਹੈ ਤੇ ਹਜੇ ਤੱਕ ਸਾਡਾ ਮੈਨੂੰ ਲੱਗਦਾ ਉਹ ਵੀ 100 ਰੁਪਿਆ ਅੱਜ ਖਰਚਿਆ ਤੇ 150, 160 ਰੁਪਏ ਖਰਚਾ ਆਇਆ ਸਾਰਾ। ਤੇ ਚੱਲਦੇ ਹੁਣ ਆਪਾਂ ਅੱਗੇ ਨਾਲੇਗਾਂਵ ਵਾਲੇ ਪਾਸੇ, ਨਾਲੇਗਾਂਵ ਤੋਂ ਅੱਗੇ ਫਿਰ ਆਪਣਾ ਉਹ ਜਿਹੜਾ ਫੋਰਟ ਆਏਗਾ। ਆਪਣਾ ਗਾਈਡ ਕਾਚੋਲੀ ਗਾਂਵ ਦਾ, ਇਹਨੇ ਆਪਾਂ ਨੂੰ ਇਸ ਪਿੰਡ ਬਾਰੇ ਵਾਧੂ ਨੌਲੇਜ ਦਿੱਤੀ ਹੈ। क्या बोलते हैं इसको, ये टील को?
कौल।
टाइल को क्या बोलते?
कौन सी?
वो जो ऊपर रखे हुए हैं।
ये?
हाँ, लाल लाल। कौली?
कौल।
ਕੌਲ। ਅੱਛਾ, ਸਮਝ ਨਹੀਂ ਲੱਗਿਆ ਕੀ ਕਹਿੰਦਾ। ਚਲੋ, ਚੱਲਦੇ ਆਂ ਬਾਹਰ ਨੂੰ। ਜਾ ਰਹੇ ਆ ਘੁੰਮਣ ਵਾਲੇ, ਪਰ ਵਿਰਲਾ ਵਾਂਝਾ ਜਾ ਰਿਹਾ। ਤੇ ਆਹ ਮੋਟਰਸਾਈਕਲ ਤੇ ਤਿੰਨ ਜਣੇ ਲੱਦੇ ਹੋਏ ਸੀ। ਅੱਛਾ, ਸਾਨੂੰ ਕਿੱਥੇ ਬਹਾਉਂਦਾ ਵਿਚਾਰਾ। ਆਹ ਖੇਤ ਨੇ ਬਈ ਇੱਧਰ ਦੇ। ਇਹ ਖੇਤ ਹੁਣ ਸੁੱਕੇ ਪਏ ਆ, ਕਾਰਨ ਕੀ ਏ? ਇਹ ਜਦੋਂ ਬਾਰਿਸ਼ਾਂ ਹੁੰਦੀਆਂ, ਮੌਨਸੂਨ ਹੁੰਦਾ, ਉਦੋਂ ਹੀ ਇਹਨਾਂ ਨੂੰ ਇਹ ਵਾਹੁੰਦੇ ਵੂਹੁੰਦੇ ਆ ਤੇ ਉਦੋਂ ਹੀ ਕੁਛ ਨਾ ਕੁਛ ਬੀਜਦੇ ਆ। ਇਹ ਲਿਫਟ ਮਿਲ ਗਈ ਆਪਾਂ ਨੂੰ, ਅਜੇ ਪਿੰਡ ਤੋਂ ਬਾਹਰ ਹੀ ਆਏ ਸੀ ਆਪਾਂ।
ਤੀਜੀ ਲਿਫਟ ਆ ਸਾਡੀ।
ਤੀਜੀ ਲਿਫਟ ਮੋਟਰਸਾਈਕਲਾਂ ਤੇ ਅੱਜ। ਅੱਜ ਮੋਟਰਸਾਈਕਲ ਮੇਰੇ ਸਾਥੀ, ਉਹ ਗੱਲ ਹੋਈ ਪਈ ਏ।
ਵੈਸੇ ਤਾਂ ਆਪਾਂ ਗਲਤ ਟਾਈਮ ਤੇ ਆਏ ਆਂ, ਮਤਲਬ ਗਲਤ ਤਾਂ ਨਹੀਂ, ਮਤਲਬ ਥੋੜ੍ਹਾ ਜਿਹਾ ਅਲੱਗ ਟਾਈਮ ਤੇ ਆਏ ਆਂ। ਜਿਵੇਂ ਕਿ ਜਿਹੜੇ ਜ਼ਿਆਦਾਤਰ ਲੋਕ ਆਉਂਦੇ ਆ ਹਰੀਹਰ ਫੋਰਟ ਜਾਂ ਇਸ ਪਾਸੇ, ਉਹ ਜ਼ਿਆਦਾਤਰ ਮੌਨਸੂਨ ਦੇ ਵਿੱਚ ਆਉਂਦੇ ਆ। ਕਿਉਂ? ਕਿਉਂਕਿ ਉਦੋਂ ਇੱਥੇ ਬਾਰਿਸ਼ ਬਹੁਤ ਹੁੰਦੀ ਏ, ਛੋਟੇ ਛੋਟੇ ਝਰਨੇ, ਝਰਨਿਆਂ ਦੀਆਂ ਛੋਟੀਆਂ ਛੋਟੀਆਂ ਨਾਲੀਆਂ ਬਹੁਤ ਵਗਦੀਆਂ ਰਹਿੰਦੀਆਂ ਨੇ ਤੇ ਚਾਰੋਂ ਪਾਸੇ ਹਰਿਆਲੀ ਹੁੰਦੀ ਪੂਰੀ। ਹਰਿਆਲੀ ਹੁਣ ਵੀ ਹੈਗੀ ਏ, ਜਿਹੜੇ ਸਦਾਬਹਾਰ ਦਰਖਤ ਨੇ, ਆਹ ਦੇਖੋ, ਉਹ ਤਾਂ ਹਜੇ ਵੀ ਹਰੇ ਭਰੇ ਨੇ ਪੂਰੇ। ਪਰ ਕਈ ਜਿਹੜੀਆਂ ਬੂਟੀਆਂ, ਮੌਸਮੀ ਬੂਟੀਆਂ ਨੇ, ਹਾਂ,
ਸੜਕ ਦਾ ਚੌੜੀਕਰਨ ਵੀ ਹੁੰਦਾ ਇੱਧਰ।
ਜਿਹੜੀਆਂ ਮੌਸਮੀ ਬੂਟੀਆਂ, ਉਹ ਉਦੋਂ ਹੀ, ਮਤਲਬ ਜਦੋਂ ਬਾਰਿਸ਼ ਹੁੰਦੀ ਏ ਮੌਨਸੂਨ 'ਚ, ਉਦੋਂ ਹੀ ਵਗਦੀਆਂ, ਉਦੋਂ ਹੀ ਉੱਗਦੀਆਂ ਨੇ, ਵਗਦੀਆਂ ਬੋਲਣਾ।
ਮਤਲਬ ਆਹ ਵੇ ਮੈਂ ਇੱਕ ਐਗਜ਼ਾਮਪਲ ਦਿਖਾਉਣਾ, ਆਹ ਝਰਨੇ ਦਾ। ਹਾਂ। ਉਹ ਆ, ਇੱਧਰ ਵੇਖੋ, ਪੁਲੀ ਵੀ ਬਣੀ ਹੋਈ ਆ।
ਆਹ ਪੁਲੀ, ਇੱਥੋਂ ਦੀ ਥੱਲੋਂ ਦੀ ਪਾਣੀ ਉੱਧਰ ਚਲਾ ਜਾਂਦਾ। ਆਹ ਝਰਨਾ ਹੋਏਗਾ। ਜਾ ਰਹੇ ਜੀ ਆਪਾਂ, ਹਜੇ ਰਸਤੇ 'ਚ ਹੀ ਆਂ। ਤੇ ਉਵੇਂ ਤਾਂ ਜਿਹੜੀ ਸੜਕ ਹੈ, ਉੱਥੋਂ ਘੁੰਮ ਕੇ 150 ਮੀਟਰ ਤੇ ਮੋੜ ਵਿਖਾਉਂਦਾ ਪਿਆ ਸੀ ਗੂਗਲ ਮੈਪ, ਤੇ ਫਿਰ ਇੱਧਰ ਨੂੰ ਮੁੜਨਾ ਸੀ। ਤੇ ਆਪਾਂ ਉਹ ਉੱਥੋਂ ਸਿੱਧਾ ਹੀ ਢਲਾਣ ਟੇਢੇ ਆ ਗਏ ਆਂ। ਉਹ ਬਾਈ ਆਪਣਾ ਹਰਸ਼ ਬਾਈ ਲਗਾ ਹੁੰਦਾ, ਸਿੱਧਾ ਹੀ ਆ ਗਏ ਆਂ ਇੱਧਰ ਨੂੰ। ਤੇ ਹੁਣ ਇੱਥੋਂ ਸਿੱਧਾ ਢਲਾਣ ਥੱਲੇ ਨੂੰ ਜਾ ਕੇ ਢਲਾਣ ਆਪਾਂ ਰੋਡ ਤੇ ਵਾਪਸ ਪਹੁੰਚ ਜਾਣਾ। ਬਹੁਤ ਸ਼ਾਨਦਾਰ ਮਾਹੌਲ ਹੈ। ਬਸ ਗਰਮੀ ਥੋੜ੍ਹੀ ਜਿਹੀ ਹੁਣ ਵੱਧ ਗਈ, ਦੁਪਹਿਰ ਪੈ ਗਈ।
ਮੇਰੀ ਗੱਲ ਸੁਣੋ, ਅਜੇ ਗਵਾਲੀਅਰ ਵਿੱਚ ਪੈਂਦਾ ਇੰਡੀਆ ਦੇ, ਉੱਥੇ ਆ 22 ਡਿਗਰੀ, ਔਰ ਜਿੱਥੇ ਅਸੀਂ ਆ ਤੇ 33 ਡਿਗਰੀ ਆ।
ਇਹ ਵੇਖ ਲਓ।
10 ਡਿਗਰੀ ਦਾ ਅੰਤਰ ਹੈ।
ਤੇ ਪੰਜਾਬ 'ਚ ਤਾਂ ਹਜੇ 20 ਹੋਏਗਾ, 20 ਜਾਂ 18 ਵੀ ਹੋਏਗਾ। ਤੇ ਇੱਧਰ ਪੂਰੀ ਇਹ ਗਰਮੀ ਆਪਣੇ। ਤੇ ਆਹ ਸਾਹਮਣੇ ਆਪਣੀ ਡੈਸਟੀਨੇਸ਼ਨ ਦਿਖਣ ਲੱਗ ਪਈ ਏ। ਤੇ ਫਾਈਨਲੀ ਆਪਾਂ ਪਹੁੰਚ ਗਏ ਜੀ ਹਰਸ਼ਵਾੜੀ ਜਿਹੜਾ ਪਿੰਡ ਏ, ਉਹਦੇ ਵਿੱਚ। ਆਹ ਸਾਰਾ ਹਰਸ਼ਵਾੜੀ ਪਿੰਡ ਏ। ਢਾਣੀਆਂ ਬਣੀਆਂ ਹੋਈਆਂ ਛੋਟੀਆਂ ਛੋਟੀਆਂ, ਮੇਨ ਸੈਂਟਰ ਇਹ ਆ ਸਾਡਾ, ਤੇ ਹੋਰ ਵੀ ਘਰ ਹੈ ਜੋ ਥੱਲੋਂ ਦੀ ਦਿਖਦੇ ਪਏ, ਉਧਰ ਵੀ ਘਰ ਹੈ। ਤੇ ਉਹ ਤੇ ਪਾਰਕਿੰਗ ਹੈ, ਜੇ ਕੋਈ ਆਪਦੀ ਵਹੀਕਲ ਤੇ ਆਉਂਦਾ, ਪਾਰਕ ਕਰਕੇ ਤੇ ਫਿਰ ਉੱਤੇ ਨੂੰ ਚੜ੍ਹਨਾ ਆਪਾਂ। ਚੱਲਦੇ ਆਂ ਉਧਰ, ਵੇਖਦੇ ਉੱਥੇ ਦੁਕਾਨ ਹੈਗੀ ਇੱਕ ਕਰਿਆਨੇ ਦੀ, ਕੁਝ ਖਾਣ ਲਈ ਲੈ ਲਾਂਗੇ ਉੱਥੋਂ। ਚੱਲਦੇ ਆਂ ਬਈ, ਚੜ੍ਹਨੇ ਆਂ, ਆਪਣੀ ਡੈਸਟੀਨੇਸ਼ਨ ਆਪਣੇ ਸਾਹਮਣੇ ਆ, ਮੰਜ਼ਿਲ ਆਪਣੇ ਸਾਹਮਣੇ ਆ, ਇਹਦੇ ਤੇ ਚੜ੍ਹਨਾ ਆਪਾਂ। ਇਹ ਆ ਵੀ ਇੱਥੋਂ ਦੀ ਝੀਲ, ਪਾਣੀ ਦਾ ਸਰੋਤ ਇੱਥੋਂ ਦੇ ਲੋਕਾਂ ਦਾ, ਜਿੱਥੋਂ ਤੱਕ ਮੈਨੂੰ ਲੱਗਦਾ, ਕਿਉਂਕਿ ਇੱਧਰ ਪਾਈਪਲਾਈਨ ਤਾਂ ਕੋਈ ਆਉਂਦੀ ਨਹੀਂ ਸੀ ਪਈ। ਆਹ ਪਾਈਪ ਜਾਂਦੀ ਪਈ ਹੈ ਥੱਲੋਂ ਦੀ, ਥੱਲੋਂ ਤਾਂਹ ਨੂੰ ਜਾ ਰਹੀ ਹੈ। ਇਹ ਮੈਨੂੰ ਲੱਗਦਾ ਥੱਲੇ ਮੋਟਰ ਹੋਏਗੀ। ਇੱਥੇ ਤੱਕ ਆ ਗਏ ਆਪਾਂ ਇੰਨੀ ਦੂਰ। ਪਾਣੀ ਮੁੱਲ ਮਿਲਦਾ ਸੀ ਉਹ ਛਪਰੀ ਜਿਹੀ ਤੇ, ਉੱਥੇ ਗਏ ਸੀ ਆਪਾਂ, ਉੱਥੇ ਪਾਣੀ ਮੁੱਲ ਹੀ ਸੀ। ਫਿਰ ਇੱਥੇ ਆ ਕੇ ਉਹ ਮਾਤਾ ਜੀ ਹੋਣਾਂ ਕੋਲੋਂ ਆਪਾਂ ਭਰਵਾਈਆਂ ਆਪਣੀਆਂ ਬੋਤਲਾਂ, ਪਾਣੀ ਮਿਲ ਗਿਆ ਆਪਾਂ ਨੂੰ। ਧੰਨਵਾਦ ਮਾਤਾ ਜੀ, ਧੰਨਵਾਦ। ਤੇ ਪਾਣੀ ਭਰ ਲਿਆ ਆਪਾਂ, ਕਿੰਨਾ, 1.5-2 ਲੀਟਰ ਪਾਣੀ ਹੋ ਗਿਆ ਆਪਣੇ ਕੋਲ।
ਤੇ ਹੁਣੇ ਥੋੜ੍ਹੀ ਜਿਹੀ ਰੈਸਟ ਕਰਕੇ, ਕੋਈ ਅੱਧਾ ਘੰਟਾ ਰੈਸਟ ਕਰਨ ਦਾ ਮਤਲਬ ਕੀ, ਅਜੇ ਆਪਣੇ ਕੋਲ ਟਾਈਮ ਬਚਿਆ ਹੋਇਆ ਤੇ ਚੱਲਾਂਗੇ ਘੰਟੇ ਕੁ ਬਾਅਦ, 5, 5:30 ਵਜਦੇ ਨੂੰ, 6 ਵਜਦੇ ਨੂੰ ਉੱਪਰ ਪਹੁੰਚ ਜਾਂਗੇ ਆਰਾਮ ਨਾਲ ਤੇ ਉੱਤੇ ਜਾ ਕੇ ਫਿਰ ਟੈਂਟ ਟੁੰਟ ਲਾਵਾਂਗੇ। ਥੋੜ੍ਹਾ ਇੰਤਜ਼ਾਰ ਕਰਦੇ ਪਏ ਸੀ ਆਪਾਂ, ਸੋਚਿਆ ਸੀ ਉੱਤੇ ਲੇਟ ਹੀ ਜਾਵਾਂਗੇ ਉੱਧਰ। ਆਹ ਥੱਲੇ ਝੀਲ ਵੱਲ ਆ ਗਏ ਆਪਾਂ। ਝੱਟ ਝੀਲ ਦੇ ਨਜ਼ਾਰੇ ਲੈ ਲਈਏ। ਐਦਾਂ ਦੇ ਰਾਹ ਨੇ ਜਿਨ੍ਹਾਂ ਤੇ ਆਪਾਂ ਜਾ ਰਹੇ। ਆ ਰਹੀ ਆ ਤਾਰ ਉਸੇ ਮੋਟਰ ਦੀ ਜਿਹੜੀ ਤੁਹਾਨੂੰ ਦਿਖਾਉਂਦਾ ਸੀ, ਉਹ ਪਾਈਪ ਜਾਂਦੀ ਕਾਲੀ। ਇੱਥੇ ਪੰਪ ਲੱਗਾ ਹੋਏਗਾ ਜਿਹੜਾ ਉੱਤੋਂ ਤੱਕ ਪਾਣੀ ਪਹੁੰਚਾਉਂਦਾ। ਤੇ ਇਹ ਪਾਣੀ ਵਰਤਦੇ ਨੇ ਆਪਣਾ ਕੱਪੜਿਆਂ ਕੁਪੜਿਆਂ ਲਈ ਜਾਂ ਦੂਜੇ ਕੰਮਾਂ ਲਈ। ਤੇ ਜਿਹੜਾ ਪੀਣ ਵਾਲਾ ਪਾਣੀ, ਇਹਦੀ ਦੂਜੀ ਸਾਈਡ ਨਦੀ ਇੱਕ, ਉੱਥੋਂ ਪਾਣੀ ਲੈ ਕੇ ਆਉਂਦੇ, ਢੋ ਕੇ ਲਿਆਉਂਦੇ ਆ। ਤੇ ਉਹ ਮਾਤਾ ਜੀ ਨੇ ਆਪਾਂ ਨੂੰ ਫਿਰ ਵੀ ਪਾਣੀ ਦਿੱਤਾ। ਉਹ ਸਾਹਮਣੇ ਇੱਕ ਆਂਟੀ ਜੀ ਧੋ ਰਹੇ ਨੇ ਕੱਪੜੇ। ਆਹ ਝੀਲ ਹੈ ਬਹੁਤ ਸ਼ਾਨਦਾਰ, ਠੰਡੀ ਹਵਾ ਆ ਰਹੀ ਇੱਥੇ ਤਾਂ। ਆਪਾਂ ਆਏ ਸੀ ਇਸ ਝੀਲ ਤੇ, ਤੇ ਹੁਣ ਸਾਡਾ ਮੂਡ ਬਣ ਗਿਆ ਨਹਾਣ ਦਾ। ਇੱਥੇ ਨਹਾ ਕੇ ਤੇ ਫਿਰ ਤਾਂਹ ਨੂੰ ਚੱਲਾਂਗੇ ਨਾ। 3 ਵਜੇ ਆ, ਅੱਧਾ ਘੰਟਾ ਇੱਥੇ, 3:30 ਵਜੇ ਚੱਲਾਂਗੇ। 3:30, 4:30, 5, 5:30, 5:30 ਤੱਕ ਆਰਾਮ ਨਾਲ ਪਹੁੰਚ ਜਾਂਗੇ ਉੱਤੇ। ਉੱਤੇ ਚੱਲ ਕੇ ਫਿਰ ਆਪਦਾ ਝੱਟ ਬੈਠਾਂਗੇ, 7 ਕੁ ਵਜੇ ਟੈਂਟ ਲਾ ਲਾਂਗੇ।
ਬਾਬਿਓ, ਇੰਡੀਆ ਬਹੁਤ ਸੋਹਣੀ ਆ, ਬਹੁਤ ਨਿਕਲ ਕੇ ਤੇ ਵੇਖੋ ਪਹਿਲਾਂ ਬਾਹਰ।
ਹਾਂ, ਅਸੀਂ ਨਾਸਿਕ ਹੀ ਆਏ ਤੇ ਇੱਥੇ ਹੀ ਬਹੁਤ ਨਜ਼ਾਰੇ ਆ ਰਹੇ ਆ।
ਮਹਾਰਾਸ਼ਟਰ ਬਹੁਤ ਸੋਹਣਾ।
ਹਾਂ, ਤੇ ਮਹਾਰਾਸ਼ਟਰ ਸੋਹਣਾ, ਮਹਾਰਾਸ਼ਟਰ ਦੇ ਲੋਕ ਵੀ ਬੜੇ ਸੋਹਣੇ ਆ। ਹਰੇ ਮਦਦ ਕਰਦੇ ਆ, ਪਾਣੀ ਦਿੱਤਾ, ਬਾਅਦ ਚ ਉਹ ਬਾਈ ਨੇ ਡਾਟਾ ਕੇਬਲ ਦੇ ਤੀ ਏ ਤੇ ਆਂਦੀ ਵਾਰੀ ਦੇ ਦੇਵਾਂਗੇ। ਉਹ ਬਾਈ ਕਹਿੰਦਾ ਸੀ ਵਾਪਸ ਜ਼ਰੂਰ ਕਰ ਦਿਓ, ਉਂਝ ਤਾਂ ਡਾਟਾ ਕੇਬਲ ਦਾ ਕੁਛ ਨਹੀਂ, ਪਰ 15 ਕਿਲੋਮੀਟਰ ਜਾਣਾ ਪੈਂਦਾ ਏ ਉਸੇ ਸ਼ਹਿਰ ਜਿੱਥੇ ਮੰਦਰ ਸੀ। ਕੀ ਸੀ ਸ਼ਹਿਰ ਦਾ ਨਾਮ?
ਤ੍ਰਿੰਬਕ, ਤ੍ਰਿੰਬਕ।
ਹਾਂ, ਤ੍ਰਿੰਬਕ ਹੀ ਜਾਣਾ ਪੈਂਦਾ ਏ ਤੇ ਉੱਥੋਂ ਸਮਾਨ ਲੈ ਕੇ ਆਉਣਾ ਪੈਂਦਾ ਇਹਨਾਂ ਨੂੰ। ਤੇ ਨਹਾ ਨੂਹ ਲਿਆ ਜੀ, ਨਜ਼ਾਰੇ ਪੂਰੇ ਆਏ, ਪੂਰਾ ਠੰਡਾ ਪਾਣੀ ਸੀ, ਸਮਾਨ ਕੁਛ ਨਹੀਂ ਰਹਿ ਗਿਆ।
ਚੈੱਕ ਕਰ ਲੈਣਾ ਮੈਂ।
ਕਰ ਲਾ, ਕਰ ਲਾ। ਨਜ਼ਾਰੇ ਆ ਗਏ ਪੂਰੇ ਠੰਡਾ ਠੰਡਾ ਪਾਣੀ ਚ। ਫਾਈਨਲੀ ਆ ਗਏ ਜੀ ਆਪਾਂ। 3000 ਤੇ ਕਿੰਨੇ ਫੁੱਟ ਇਹ ਟੋਟਲ? 3600 ਟੋਟਲ ਫੁੱਟ ਇਹ ਜਿਹੜਾ ਆਪਾਂ ਚੜ੍ਹਨਾ। ਆਹ ਦੇਖ ਲਓ ਬਾਈ, ਇੱਥੋਂ ਸ਼ੁਰੂ ਹੋ ਕੇ ਉਹ ਉੱਥੇ ਜਾਣਾ। ਉੱਥੇ ਬੰਦੇ ਤੇ ਹੈਗੇ ਨੇ ਜਿਹੜੇ ਕਲਾਈਂਬਿੰਗ ਕਰਦੇ ਪਏ ਆ, ਪਰ ਉਹ ਨਜ਼ਰ ਨਹੀਂ ਆਉਣਗੇ, ਨਜ਼ਰ ਆਣੇ ਹੀ ਨਹੀਂ ਸਾਨੂੰ, ਬੜੇ ਔਖੇ ਦਿਸਦੇ ਪਏ ਅੱਖਾਂ ਨਾਲ। ਹਾਂ, 3000 ਫੁੱਟ ਕਿਹੜਾ ਥੋੜ੍ਹਾ ਹੁੰਦਾ। ਤੇ ਆਹ ਰਸਤਾ ਇਦਾਂ ਦਾ, ਇੱਕ ਇੱਥੇ ਵੀ ਦੁਕਾਨ ਹੈਗੀ ਏ, ਇੱਥੇ ਆ ਕੇ ਉਦੋਂ ਵੀ ਡਬਲ ਰੇਟ ਹੋ ਗਿਆ। ਪਿੱਛੇ ਜਿਹੜਾ 5 ਰੁਪਏ ਵਾਲਾ ਬਿਸਕਿਟ, ਉਹ 10 ਰੁਪਏ ਦਾ ਮਿਲਦਾ ਪਿਆ, ਇੱਥੇ 15 ਦਾ ਹੋ ਜਾਏਗਾ।
ਟਰਾਂਸਪੋਰਟੇਸ਼ਨ ਦਾ ਥੋੜ੍ਹਾ ਜਿਹਾ ਲਾ ਦਿੰਦੇ ਆ। ਹਾਂ। ਬਹੁਤ ਦੂਰੋਂ ਲੈ ਕੇ ਆਉਂਦੇ ਆ ਨਾ।
ਜ਼ਿਆਦਾ ਵੀ ਦੂਰ ਨਹੀਂ ਹੈਗਾ, 15-20 ਕਿਲੋਮੀਟਰ ਹੈ, ਪਰ ਫਿਰ ਵੀ ਮਤਲਬ ਟੂਰਿਸਟ ਪਲੇਸ ਹੈ ਤੇ ਮਹਿੰਗਾ ਤਾਂ ਮਿਲਣਾ ਹੀ ਮਿਲਣਾ। ਤੇ ਮਜਬੂਰੀ ਹੁੰਦੀ ਹੈ, ਲੈ ਵੀ ਲੈਂਦੇ ਲੋਕੀ।
ਘਰੋਂ ਲੈ ਆਇਓ ਆਪਣੇ।
ਹਾਂ, ਤੁਸੀਂ ਆਉਂਦੇ ਤੇ ਪਿੱਛੋਂ ਹੀ ਲੈ ਆਇਆ ਜੇ, ਕੋਈ ਜ਼ਿਆਦਾ ਭਾਰ ਨਹੀਂ ਚੱਕਣਾ ਪੈਂਦਾ। ਕੁਛ ਵੀ ਲੈ ਕੇ ਆਉਣਾ ਪਿੱਛੋਂ ਹੀ। ਜੇ ਕਿਹੜਾ ਸ਼ਹਿਰ ਸੀਗਾ ਜਿਹੜਾ? ਹਾਂ, ਜਾਂ ਤਾਂ ਤ੍ਰਿੰਬਕ ਤੋਂ ਲੈ ਲਓ ਤੇ ਜਾਂ ਫਿਰ ਪਿੱਛੋਂ ਨਾਸਿਕ ਤੋਂ ਲਈ ਆਓ। ਇੱਥੇ ਆ ਕੇ ਬਹੁਤ ਮਹਿੰਗਾ ਹੋ ਜਾਂਦਾ ਬਈ। ਜਿੰਨਾ ਤੁਸੀਂ ਇੱਥੇ ਆ ਕੇ ਪੈਸੇ ਲਾਉਣੇ, ਉਹਦੇ ਅੱਧ ਚ ਤੁਹਾਨੂੰ ਉੱਥੋਂ ਮਿਲ ਜਾਣਾ ਤੇ ਚੱਕ ਕੇ ਲਿਆਉਣ ਚ ਕੋਈ ਆਪਾਂ ਨੂੰ ਹਰਜ ਨਹੀਂ ਹੈਗਾ ਜੇ ਆਪਾਂ ਖਾਣਾ ਹੈ ਤੇ।
ਬਾਕੀ ਹਾਈਕਿੰਗ ਹੋ ਗਈ ਸ਼ੁਰੂ। ਇੱਥੋਂ ਸ਼ੁਰੂ ਕਰਨੇ ਆ ਤਾਂ ਪਹੁੰਚਣਾ ਉੱਤੇ ਜਾ ਕੇ। ਉੱਤੇ ਜਾ ਕੇ ਫਿਰ ਸਪਾਟ ਪੌੜੀਆਂ ਵੀ ਹੋਣੀਆਂ ਨੇ। ਫਿਰ 80 ਡਿਗਰੀ ਦੇ ਐਂਗਲ ਤੇ ਜਿਹੜੀਆਂ ਪੌੜੀਆਂ ਨੇ, ਉਹ ਚੜ੍ਹਨੀਆਂ ਪੈਣੀਆਂ। ਹਾਂ।
80, 80 ਆ ਸਮਝ ਲਾ।
ਹਾਂ, 80 ਡਿਗਰੀ ਆ ਢਲਾਣ ਵਾਲੀਆਂ ਪੌੜੀਆਂ। ਬਸ ਚੜ੍ਹਨੇ ਆ, ਚੜ੍ਹਾਈ ਤਾਂ ਸ਼ੁਰੂ ਹੋ ਗਈ ਏ, ਪਹੁੰਚਣੇ ਹੌਲੀ ਹੌਲੀ, ਜਿਵੇਂ ਜਿਵੇਂ ਪਹੁੰਚਿਆ ਜਾਂਦਾ ਏ।